ਦੋਸਤੋ, ਜਦੋਂ gangster ਦੀ ਦੁਸ਼ਮਣੀ ਹੱਦ ਤੋਂ ਵੱਧ ਜਾਵੇ ਤਾਂ ਉਸ ਦੇ ਲਈ ਸਭ ਤੋਂ ਸੁਰੱਖਿਅਤ ਜਗ੍ਹਾ ਰਾਜਨੀਤੀ ਹੁੰਦੀ ਹੈ। Punjab ਦੇ ਵਿੱਚ ਅਜਿਹੇ ਕਈ gangster ਹੋਏ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕਈ ਅਪਰਾਧ ਕੀਤੇ, ਪਰ ਬਾਅਦ ਵਿੱਚ ਉਹ ਰਾਜਨੀਤੀ ਵਿੱਚ ਆ ਗਏ। ਅੱਜ ਦੀ ਵੀਡੀਓ ਵਿੱਚ ਆਪਾਂ ਕੁਝ ਅਜਿਹੇ ਹੀ gangster ਦੀ ਗੱਲ ਕਰਾਂਗੇ ਜਿਹੜੇ gangster ਤੋਂ ਰਾਜਨੇਤਾ ਬਣੇ। Lakha Sidhana ਜ਼ਿਆਦਾਤਰ ਪੰਜਾਬੀ ਨੌਜਵਾਨਾਂ ਵਿੱਚ ਇੱਕ ਬਹੁਤ ਮਸ਼ਹੂਰ ਨਾਮ ਹੈ। ਲੱਖਾ ਆਪਣੇ ਪਿਛਲੇ ਜੀਵਨ ਕਾਰਨ Punjab ਪੁਲਿਸ ਲਈ ਵੀ ਇੱਕ ਖਤਰਨਾਕ ਨਾਮ ਰਿਹਾ ਹੈ। Lakha Sidhana ਇੱਕ ਯੂਥ ਆਈਕਨ ਅਤੇ ਪੁਰਾਣੇ gangster ਹਨ ਜੋ ਅੱਜ ਇੱਕ ਸਮਾਜ ਸੇਵੀ ਅਤੇ ਰਾਜਨੀਤਿਕ ਕਾਰਕੁਨ ਬਣ ਗਏ ਹਨ। Lakha Sidhana ਦਾ ਅਸਲੀ ਨਾਮ ਲਖਵੀਰ ਸਿੰਘ ਹੈ ਅਤੇ ਉਹ ਬਠਿੰਡਾ ਦੇ ਇੱਕ ਛੋਟੇ ਜਿਹੇ ਪਿੰਡ ਸਦਾਣਾ ਦਾ ਰਹਿਣ ਵਾਲਾ ਹੈ। ਪੜ੍ਹਾਈ ਵਿੱਚ Lakha Sidhana ਕਾਫੀ ਹੁਸ਼ਿਆਰ ਸੀ। ਉਸਨੇ ਡਬਲ MA ਕੀਤੀ ਹੈ, ਜਿਸ ਵਿੱਚੋਂ ਇੱਕ ਪੰਜਾਬੀ ਭਾਸ਼ਾ ਵਿੱਚ ਹੈ ਅਤੇ ਦੂਜਾ ਉਰਦੂ ਭਾਸ਼ਾ ਵਿੱਚ। ਉਸ ਉੱਤੇ 26 ਜਨਵਰੀ 2021 ਨੂੰ ਲਾਲ ਕਿਲੇ ਦੀ ਹਿੰਸਾ ਨੂੰ ਭੜਕਾਉਣ ਦਾ ਵੀ ਦੋਸ਼ ਸੀ। ਉਸ ਨੂੰ ਲੱਭਣ ਲਈ ਦਿੱਲੀ ਪੁਲਿਸ ਦੁਆਰਾ Lakha Sidhana ਉੱਤੇ 1 ਲੱਖ ਦਾ ਇਨਾਮ ਸੀ। ਕੁਝ ਸਿਆਸੀ ਅਤੇ ਸਮਾਜੀ ਕਾਰਨਾਂ ਕਰਕੇ ਲਖਵੀਰ ਸਿੰਘ ਉਰਫ Lakha Sidhana ਨੂੰ ਅਪਰਾਧ ਦੀ ਦੁਨੀਆ ਵਿੱਚ ਆਉਣਾ ਪਿਆ। Lakha Sidhana ਆਪਣੀ ਪੜ੍ਹਾਈ ਵਿੱਚ ਬਹੁਤ ਵਧੀਆ ਸੀ ਕਿਉਂਕਿ ਉਸ ਕੋਲ ਮਾਸਟਰਜ਼ ਵਿੱਚ ਦੋ ਡਿਗਰੀਆਂ ਸਨ। ਲੱਖਾ ਸ਼ੁਰੂਆਤੀ ਦਿਨਾਂ ਤੋਂ ਬਹੁਤ ਹਿੰਮਤ ਵਾਲਾ ਸੀ, ਇਸ ਲਈ ਉਹ ਵਿਦਿਆਰਥੀਆਂ ਦੇ ਮਾਮਲਿਆਂ ਜਿਵੇਂ ਬੱਸ ਪਾਸਾਂ, ਫੀਸਾਂ ਦੀਆਂ ਸਹੂਲਤਾਂ ਅਤੇ ਹੋਰ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਲਈ ਅੱਗੇ ਆਉਂਦਾ ਸੀ। ਇਸ ਜਜ਼ਬੇ ਨਾਲ ਲੱਖਾ ਨੇ ਆਪਣੇ ਕਾਲਜ ਵਿੱਚ ਨੌਜਵਾਨਾਂ ਦਾ ਭਾਰੀ ਧਿਆਨ ਹਾਸਲ ਕੀਤਾ ਅਤੇ ਉਸ ਦੇ ਦੋਸਤਾਂ ਦਾ ਘੇਰਾ ਹੋਰ ਵੀ ਵਿਸ਼ਾਲ ਹੋਣ ਲੱਗਾ। ਅੱਗੇ ਚੱਲ ਕੇ ਲੱਖਾ ਨੇ ਸਿਆਸੀ ਘੇਰੇ ਹੇਠ ਕੁਝ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਰਾਜਨੇਤਾਵਾਂ ਦੀ ਤਾਕਤ ਨਾਲ ਉਸਨੇ ਮਨੀ ਲਾਂਡਰਿੰਗ ਅਤੇ ਲੈਂਡ ਕੈਪਚਰਿੰਗ ਦਾ ਕੰਮ ਸ਼ੁਰੂ ਕੀਤਾ ਅਤੇ ਉਹ ਅਪਰਾਧ ਲਾਈਨ ਵਿੱਚ ਕੁੱਦ ਗਿਆ। ਉਸਨੇ ਕਬੱਡੀ ਖੇਡ ਛੱਡ ਦਿੱਤੀ ਅਤੇ ਅਪਰਾਧ ਗਤੀਵਿਧੀਆਂ ਵਿੱਚ ਸ਼ਾਮਲ ਹੋ ਗਿਆ। ਉਹ ਲਗਾਤਾਰ ਇੱਕ ਵਿਧਾਇਕ ਦੇ ਸੰਪਰਕ ਵਿੱਚ ਸੀ, ਇਸ ਲਈ ਲੱਖਾ ਨੂੰ ਪੂਰਾ ਯਕੀਨ ਸੀ ਕਿ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਕਿਉਂਕਿ ਉਹ ਹੁਣ ਇੱਕ ਸਿਆਸੀ ਪਿਛੋਕੜ ਵਾਲਾ ਵਿਅਕਤੀ ਸੀ। ਇੱਕ ਵਾਰ ਲੱਖਾ ਅਤੇ ਉਸ ਦੇ ਵਿਰੋਧੀ ਦੀ ਪਿੰਡ ਵਿੱਚ ਲੜਾਈ ਹੋਈ ਅਤੇ ਇਸ ਲੜਾਈ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਇਸ ਵਾਰ ਲਖਵੀਰ Punjab ਪੁਲਿਸ ਨਾਲ ਵਿਵਾਦ ਵਿੱਚ ਪੈ ਗਿਆ ਅਤੇ ਉਹਨਾਂ ਨੂੰ ਧਮਕੀ ਦਿੱਤੀ ਕਿ ਉਹ ਉਸ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਕਿਉਂਕਿ ਉਸ ਦੇ ਇੱਕ ਸਿਆਸੀ ਸਥਾਨ ਅਤੇ ਚੰਗੇ ਸਬੰਧ ਹਨ। Lakha Sidhana ਨੇ ਉਹਨਾਂ ਨੂੰ ਧਮਕੀ ਦਿੱਤੀ ਕਿ ਜੇਕਰ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੂੰ ਮਾਰ ਦੇਵੇਗਾ। ਇਸ ਵਾਰ Punjab ਪੁਲਿਸ ਨੇ Lakha Sidhana ਤੇ ਕਈ ਮੁਕੱਦਮੇ ਦਰਜ ਕੀਤੇ, ਜਿਵੇਂ ਕਿ ਜ਼ਮੀਨ ਵਸੂਲੀ, ਧਮਕੀਆਂ, ਕਤਲ, ਕਤਲ ਦੀ ਕੋਸ਼ਿਸ਼, ਲੈਂਡ ਲਾਂਡਰਿੰਗ ਅਤੇ ਹੋਰ ਬਹੁਤ ਸਾਰੇ। ਇਹ Lakha Sidhana ਦੀ ਸਭ ਤੋਂ ਵੱਡੀ ਗਲਤੀ ਸੀ ਜਦੋਂ ਉਸਨੇ Punjab ਪੁਲਿਸ ਨਾਲ ਟਕਰਾਅ ਕੀਤਾ, ਕਿਉਂਕਿ ਉਸ ਨੂੰ ਆਪਣੇ ਰਾਜਨੀਤਿਕ ਸਥਾਨ ਬਾਰੇ ਯਕੀਨ ਸੀ। ਪਰ ਕਿਸੇ ਨੇ ਵੀ ਉਸ ਦੀ ਮਦਦ ਨਹੀਂ ਕੀਤੀ, ਇੱਥੋਂ ਤੱਕ ਕਿ ਜਿਨ੍ਹਾਂ ਰਾਜਨੀਤਿਕ ਲੋਕਾਂ ਲਈ ਉਹ ਕੰਮ ਕਰਦਾ ਸੀ ਉਹਨਾਂ ਨੇ ਵੀ ਨਹੀਂ। ਲੱਖਾ ਨੂੰ ਰਾਮਪੁਰਾ ਫੂਲ ਪੁਲਿਸ ਨੇ ਗ੍ਰਿਫਤਾਰ ਕਰਕੇ ਬੁਰੀ ਤਰ੍ਹਾਂ ਕੁੱਟਿਆ। ਉਸ ਸਮੇਂ ਕਿਸੇ ਵੀ ਸਿਆਸੀ ਰਿਸ਼ਤੇਦਾਰ ਨੇ ਲੱਖਾ ਨੂੰ ਪੁਲਿਸ ਤੋਂ ਛੁਡਾਇਆ ਨਹੀਂ ਸੀ।
ਕਤਲ ਕੇਸ ਨਾਲ ਲੱਖਾ ਹੁਣ ਸਲਾਖਾਂ ਦੇ ਪਿੱਛੇ ਸੀ ਅਤੇ ਉਹ ਅਤੀਤ ਵਿੱਚ ਕੀਤੀ ਹਰ ਗਲਤੀ ਨੂੰ ਦੇਖ ਰਿਹਾ ਸੀ। ਉਹ ਸਾਹਿਤ ਪ੍ਰੇਮੀ ਹੋਣ ਕਰਕੇ ਜ਼ਿਆਦਾਤਰ ਸਮਾਂ ਜੇਲ੍ਹ ਵਿੱਚ ਕਿਤਾਬਾਂ ਪੜ੍ਹਦਾ ਰਹਿੰਦਾ ਸੀ। ਇੱਕ ਟੀਵੀ ਚੈਨਲ ਦੀ ਇੰਟਰਵਿਊ ਵਿੱਚ ਲੱਖਾ ਨੇ ਕਿਹਾ ਕਿ ਇੱਕ ਕਿਤਾਬ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ, ਕਿਉਂਕਿ ਉਹ ਆਪਣੇ ਜੇਲ੍ਹ ਦੇ ਸਮੇਂ ਦੌਰਾਨ ਇੱਕ ਕਿਤਾਬ ਪੜ੍ਹ ਰਿਹਾ ਸੀ, ਜਿਸ ਤੋਂ ਪ੍ਰਭਾਵਿਤ ਹੋ ਕੇ ਉਹ ਸਮਾਜਿਕ ਕਾਰਜ ਅਤੇ ਭਲਾਈ ਬਾਰੇ ਸੋਚਣ ਲੱਗਾ। ਲੱਖਾ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਲੋਕ ਭਲਾਈ ਅਤੇ ਸਮਾਜਿਕ ਮੁੱਦਿਆਂ ਵਿੱਚ ਸ਼ਾਮਲ ਹੋਣ ਲੱਗਾ। ਉਹ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਹੈ, ਕਿਉਂਕਿ ਉਹ ਸਰਕਾਰ ਨੂੰ ਅਪੀਲ ਕਰਦਾ ਹੈ ਕਿ Punjab ਦੇ ਹਰ ਸਕੂਲ ਵਿੱਚ ਪੰਜਾਬੀ ਭਾਸ਼ਾ ਨੂੰ ਲਾਜ਼ਮੀ ਕੀਤਾ ਜਾਵੇ। ਉਹਨਾਂ Punjab ਦੇ ਕਾਨਵੈਂਟ ਸਕੂਲ ਸਮੇਤ Punjab ਦੇ ਸਾਰੇ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਨੂੰ ਜ਼ਰੂਰੀ ਬਣਾਉਣ ਲਈ ਕੇਸ ਵੀ ਲੜਿਆ। ਉਹ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਇਸ ਲਈ ਉਹ ਦਿੱਲੀ ਵਿੱਚ ਕਿਸਾਨ ਪ੍ਰਦਰਸ਼ਨ ਦਾ ਸਮਰਥਨ ਕਰਦਾ ਸੀ। ਲੱਖਾ ਨੂੰ 2017 ਵਿੱਚ ਬਠਿੰਡਾ ਬਰਨਾਲਾ ਰੋਡ ਦੇ ਸਾਈਨ ਬੋਰਡ ਨੂੰ ਰਗੜਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸਨੇ ਬੈਰੀਅਰ ਅਤੇ ਸਾਈਨ ਬੋਰਡ ਤੋਂ ਅੰਗਰੇਜ਼ੀ ਅਤੇ ਹਿੰਦੀ ਭਾਸ਼ਾ ਨੂੰ ਰਗੜਿਆ, ਕਿਉਂਕਿ ਉਸਨੇ ਇਹ ਨੁਕਤਾ ਉਠਾਇਆ ਕਿ Punjab ਵਿੱਚ ਪੰਜਾਬੀ ਭਾਸ਼ਾ ਸਿਖਰ ਤੇ ਹੋਣੀ ਚਾਹੀਦੀ ਹੈ। ਇਸ ਲਈ ਲੱਖਾ ਨੂੰ ਮੁੜ ਪੁਲਿਸ ਹਿਰਾਸਤ ਵਿੱਚ ਜਾਣਾ ਪਿਆ, ਪਰ ਜਲਦੀ ਹੀ ਉਹ ਜੇਲ੍ਹ ਤੋਂ ਬਾਹਰ ਆ ਗਿਆ। Lakha Sidhana 26 ਜਨਵਰੀ 2021 ਦੇ ਦਿੱਲੀ ਲਾਲ ਕਿਲ੍ਹਾ ਹਿੰਸਾ ਲਈ ਵੀ ਜਾਣਿਆ ਜਾਂਦਾ ਹੈ। ਉਸ ਦੀ ਭਾਲ ਕਰਨ ਲਈ ਦਿੱਲੀ ਪੁਲਿਸ ਵੱਲੋਂ 1 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀ। ਜੇਕਰ ਆਪਾਂ ਲੱਖਾ ਦੀ ਰਾਜਨੀਤਿਕ ਕੈਰੀਅਰ ਦੀ ਗੱਲ ਕਰੀਏ ਤਾਂ Punjab ਦੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਪਹਿਲਾਂ ਆਪਣੀ ਪਾਰਟੀ Punjab ਪੀਪਲਜ਼ ਪਾਰਟੀ ਬਣਾਈ ਸੀ। ਸਿਧਾਣਾ ਨੇ ਇਸ ਪਾਰਟੀ ਦੀ ਤਰਫੋਂ ਰਾਮਪੁਰਾ ਖੇਤਰ ਤੋਂ ਵਿਧਾਨ ਸਭਾ ਚੋਣਾਂ ਲੜੀਆਂ। ਹਾਲਾਂਕਿ ਉਸ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਇਸ ਚੋਣ ਦੌਰਾਨ ਪਿੰਡ ਭਗਤਾ ਭਾਈ ਵਿਖੇ ਉਸ ਤੇ ਵੀ ਫਾਇਰਿੰਗ ਕੀਤੀ ਗਈ, ਜਿਸ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਘਟਨਾ ਤੋਂ ਬਾਅਦ ਸਿਧਾਣਾ ਨੇ ਉਸ ਸਮੇਂ ਦੇ ਅਕਾਲੀ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਗੰਭੀਰ ਦੋਸ਼ ਲਗਾਏ ਸਨ। ਇਸ ਤੋਂ ਬਾਅਦ ਸਾਲ 2018 ਵਿੱਚ ਵੀ lakha sidhana ਨੇ ਵਿਧਾਨ ਸਭਾ ਤੋਂ ਚੋਣ ਲੜੀ ਸੀ। 2024 ਵਿੱਚ lakha sidhana ਨੇ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜੀ, ਹਾਲਾਂਕਿ ਇਸ ਚੋਣ ਵਿੱਚ ਵੀ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। Punjab ਦੇ ਵਿੱਚ ਕਈ gangster ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਨਾਂ ਜਸਵਿੰਦਰ ਸਿੰਘ ਰੌਕੀ ਦਾ ਸੀ। 1994 ਸ਼ੁਰੂ ਹੋਈ ਰੌਕੀ ਦੀ ਕ੍ਰਾਈਮ ਸਟੋਰੀ ਉਸ ਦੀ ਮੌਤ ਦੇ ਨਾਲ ਹੀ ਖਤਮ ਹੋ ਗਈ ਸੀ। ਕਿਹਾ ਜਾਂਦਾ ਹੈ ਕਿ ਜਦੋਂ ਦੁਸ਼ਮਣੀ ਹੱਦ ਤੋਂ ਵੱਧ ਜਾਵੇ ਤਾਂ ਅਪਰਾਧੀ ਲਈ ਸਭ ਤੋਂ ਸੁਰੱਖਿਅਤ ਜਗ੍ਹਾ ਰਾਜਨੀਤੀ ਹੁੰਦੀ ਹੈ। ਪਰ ਜਸਵਿੰਦਰ ਰੌਕੀ ਨੂੰ ਰਾਜਨੀਤੀ ਵੀ ਬਚਾ ਨਾ ਸਕੀ। ਇਸ gangster ਦੀ ਦਹਿਸ਼ਤ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਦੋਂ ਇਸ ਦੀ ਮੌਤ ਹੋਈ ਤਾਂ ਜੇਲ੍ਹ ਵਿੱਚ ਬੈਠੇ ਇਸ ਦੇ ਕਈ ਦੁਸ਼ਮਣਾਂ ਨੇ ਲੱਡੂ ਵੰਡੇ। ਸਾਲ 2016 ਚ ਫਾਜ਼ਿਲਕਾ ਦੇ ਆਗੂ ਤੇ gangster ਜਸਵਿੰਦਰ ਸਿੰਘ ਰੌਕੀ ਦਾ ਹਿਮਾਚਲ ਦੇ ਪਰਵਾਣੂ 'ਚ ਕਤਲ ਕਰ ਦਿੱਤਾ ਸੀ।
ਇਸ ਘਟਨਾ ਵਿੱਚ ਰੌਕੀ ਦੇ ਦੋਸਤ ਪਰਮਪਾਲ ਪਾਲਾ ਨੂੰ ਵੀ ਗੋਲੀ ਲੱਗੀ ਸੀ। 1971 ਵਿੱਚ Punjab ਦੇ ਫਾਜ਼ਿਲਕਾ ਵਿੱਚ ਜਨਮੇ ਜਸਵਿੰਦਰ ਸਿੰਘ ਰੌਕੀ ਦਾ 90 ਦੇ ਦਹਾਕੇ ਤੋਂ ਬਾਅਦ ਦਬਦਬਾ ਬਣਿਆ ਹੋਇਆ ਸੀ। ਉਸ ਸਮੇਂ Punjab ਵਿੱਚ ਅਪਰਾਧ ਦਾ ਪੱਧਰ ਵੀ ਵੱਧ ਗਿਆ ਸੀ ਅਤੇ ਦੱਸਿਆ ਜਾਂਦਾ ਹੈ ਕਿ ਇਸ ਦੌਰਾਨ ਰੌਕੀ ਦੀ ਮੁਲਾਕਾਤ ਯੂਪੀ ਦੇ ਮਾਫੀਆ ਮੁਖਤਾਰ ਅੰਸਾਰੀ ਨਾਲ ਹੋਈ। ਜਸਵਿੰਦਰ ਰੌਕੀ ਉਸ ਦੇ ਦੱਸੇ ਰਸਤੇ ਤੇ ਅੱਗੇ ਵਧਿਆ, ਜਿਸ ਕਰਕੇ ਸਾਲ 1994 ਤੱਕ ਰੌਕੀ ਦਾ ਨਾਂ ਕਈ ਮਾਮਲਿਆਂ 'ਚ ਸਾਹਮਣੇ ਆਇਆ ਸੀ। ਪਰ 1997 ਵਿੱਚ ਇਲਾਹਾਬਾਦ ਦੇ ਕਾਰੋਬਾਰੀ ਨੰਦ ਕਿਸ਼ੋਰ ਰੰਗੂਟਾ ਦੇ ਅਗਵਾ ਅਤੇ ਕਤਲ ਕੇਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਸਾਲ 1997 'ਚ ਕਾਰੋਬਾਰੀ ਹੱਤਿਆਕਾਂਡ 'ਚ ਰੌਕੀ ਖਿਲਾਫ ਨਾ ਸਿਰਫ ਮਾਮਲਾ ਦਰਜ ਕੀਤਾ ਗਿਆ ਸੀ, ਸਗੋਂ ਨਾਲ ਮੁਖਤਿਆਰ ਅੰਸਾਰੀ ਤੇ ਸੀਬੀਆਈ ਨੇ ਮੁਕੱਦਮਾ ਵੀ ਚਲਾਇਆ ਗਿਆ ਸੀ। ਪਰ ਇਸ ਮਾਮਲੇ 'ਚ ਗਵਾਹਾਂ ਅਤੇ ਸਬੂਤਾਂ ਦੀ ਘਾਟ ਕਰਕੇ ਦੋਵਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਰੌਕੀ ਦਾ ਨਾਂ 1998 'ਚ ਬੈਂਗਲੁਰੂ ਦੇ ਕਾਰੋਬਾਰੀ ਨਿਰਮਲ ਕੁਮਾਰ ਜੈਪੁਰੀਆ ਦੇ ਅਗਵਾ ਮਾਮਲੇ 'ਚ ਵੀ ਆਇਆ ਸੀ। ਇਸ ਕੇਸ ਵਿੱਚ ਬਰੀ ਹੋਣ ਤੋਂ ਬਾਅਦ ਜਦੋਂ ਉਹ 2002 ਵਿੱਚ Punjab ਪਰਤਿਆ ਤਾਂ ਉਸ ਦਾ ਸਾਥੀ ਪ੍ਰਭਜਿੰਦਰ ਸਿੰਘ ਡਿੰਪੀ ਉਸ ਦਾ ਗਰੋਹ ਚਲਾ ਰਿਹਾ ਸੀ। ਜਸਵਿੰਦਰ ਦੇ Punjab ਪਰਤਣ ਤੋਂ ਬਾਅਦ ਦੋਵਾਂ ਵਿਚਾਲੇ ਦੁਸ਼ਮਣੀ ਸ਼ੁਰੂ ਹੋ ਗਈ ਅਤੇ 2006 'ਚ ਪ੍ਰਭਜਿੰਦਰ ਦਾ ਕਤਲ ਕਰ ਦਿੱਤਾ ਗਿਆ। ਇਸ ਕੇਸ ਵਿੱਚ ਜਸਵਿੰਦਰ ਰੌਕੀ ਦਾ ਨਾਂ ਆਇਆ ਸੀ, ਪਰ ਇਸ ਵਾਰ ਵੀ ਸਬੂਤਾਂ ਦੀ ਘਾਟ ਕਾਰਨ ਉਸ ਨੂੰ ਬਰੀ ਕਰ ਦਿੱਤਾ ਗਿਆ ਸੀ। 2007 ਤੋਂ 2012 ਤੱਕ ਰੌਕੀ ਖਿਲਾਫ ਕਤਲ ਅਤੇ ਅਗਵਾ ਦੇ 8 ਕੇਸ ਦਰਜ ਹੋਏ ਸਨ। ਇਸ ਸਮੇਂ ਤੱਕ ਰੌਕੀ ਦੇ ਨਾਮ ਤੋਂ Punjab ਸਮੇਤ ਕਈ ਸਟੇਟਾਂ ਵਿੱਚ ਚੱਲ ਰਿਹਾ ਸੀ। ਹੁਣ ਜਸਵਿੰਦਰ ਰੌਕੀ ਨੇ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ। ਸਾਲ 2012 ਵਿੱਚ ਉਹਨਾਂ Punjab ਭਾਜਪਾ ਆਗੂ ਸੁਰਜੀਤ ਜਿਆਣੀ ਖਿਲਾਫ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ, ਜਿਸ ਵਿੱਚ ਉਹਨਾਂ ਨੂੰ 39,000 ਵੋਟਾਂ ਮਿਲੀਆਂ ਸਨ, ਪਰ ਉਹ ਹਾਰ ਗਿਆ ਸੀ। ਰਾਜਨੀਤੀ ਵਿੱਚ ਆਉਣ ਦੀ ਪਹਿਲੀ ਕੋਸ਼ਿਸ਼ ਵਿੱਚ ਹੀ ਉਹ ਹਾਰ ਗਏ, ਪਰ ਉਸ ਮਿਲੀਆਂ ਵੋਟਾਂ ਨੇ ਰਾਜਨੀਤੀ ਵਿੱਚ ਤਹਿਲਕਾ ਮਚਾ ਦਿੱਤਾ। ਕਿਸੇ ਨੂੰ ਵੀ ਇਸ ਦੀ ਉਮੀਦ ਨਹੀਂ ਸੀ ਕਿ ਰੌਕੀ ਆਜ਼ਾਦ ਉਮੀਦਵਾਰ ਵਜੋਂ ਇੰਨੀਆਂ ਵੋਟਾਂ ਹਾਸਲ ਕਰ ਲਵੇਗਾ। ਰਾਜਨੀਤੀ ਵਿੱਚ ਉਸ ਦਾ ਨਾਂ ਵੱਡਾ ਹੋ ਗਿਆ। ਇਸ ਤੋਂ ਬਾਅਦ ਜਸਵਿੰਦਰ ਆਪਣੇ ਕੰਮ ਤੇ ਵਾਪਸ ਆ ਗਿਆ ਅਤੇ 2015 'ਚ ਇੱਕ ਵਾਰ ਫਿਰ ਤੋਂ Punjab ਅਤੇ ਰਾਜਸਥਾਨ 'ਚ ਚਾਰ ਮੁਕੱਦਮੇ ਦਰਜ ਕੀਤੇ ਗਏ। 1994 ਤੋਂ 2016 ਤੱਕ ਰੌਕੀ ਖਿਲਾਫ ਕਤਲ, ਕਤਲ ਦੀ ਸਾਜ਼ਿਸ਼, ਅਗਵਾ ਅਤੇ ਹੋਰ ਗੰਭੀਰ ਅਪਰਾਧਾਂ ਲਈ 22 ਕੇਸ ਦਰਜ ਸਨ। ਇੱਥੇ ਖਾਸ ਗੱਲ ਇਹ ਵੀ ਸੀ ਕਿ ਰੌਕੀ ਨੂੰ Punjab ਪੁਲਿਸ ਨੇ ਸੁਰੱਖਿਆ ਲਈ ਚਾਰ ਪੁਲਿਸ ਮੁਲਾਜ਼ਮ ਦਿੱਤੇ ਸਨ। 30 ਅਪ੍ਰੈਲ 2016 ਨੂੰ ਜਸਵਿੰਦਰ ਸਿੰਘ ਰੌਕੀ ਆਪਣੇ ਦੋਸਤ ਪਰਮਪਾਲ ਪਾਲਾ ਅਤੇ ਦੋ ਸੁਰੱਖਿਆ ਮੁਲਾਜ਼ਮਾਂ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਤੋਂ ਚੰਡੀਗੜ੍ਹ ਆ ਰਿਹਾ ਸੀ। ਜਿਵੇਂ ਹੀ ਰੌਕੀ ਦੀ ਕਾਰ ਸਵੇਰੇ 10 ਵਜੇ ਦੇ ਕਰੀਬ ਪਰਵਾਣੂ ਸਥਿਤ ਟੀਟੀਆਰ ਹੋਟਲ ਨੇੜੇ ਪਹੁੰਚੀ, ਤਾਂ ਸੜਕ ਕਿਨਾਰੇ ਖੜੇ ਦੋ ਅਣਪਛਾਤੇ ਹਮਲਾਵਰਾਂ ਨੇ ਰੌਕੀ ਦੀ ਕਾਰ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਏ।
ਜ਼ਖਮੀ ਹਾਲਤ ਵਿੱਚ ਹੀ ਉਸ ਦਾ ਦੋਸਤ ਪਰਮਪਾਲ ਪਾਲਾ ਕਾਰ ਚਲਾ ਕੇ ਹਸਪਤਾਲ ਪਹੁੰਚਿਆ। ਉਦੋਂ ਤੱਕ ਜਸਵਿੰਦਰ ਰੌਕੀ ਦੀ ਮੌਤ ਹੋ ਗਈ। ਜਸਵਿੰਦਰ ਦੀ ਮੌਤ ਤੋਂ ਕੁਝ ਸਮੇਂ ਬਾਅਦ ਉਸ ਦੇ ਵਿਰੋਧੀ ਗਰੁੱਪ ਦੇ ਵੱਖ-ਵੱਖ ਗੈਂਗਸਟਰਾਂ ਨੇ ਜਸਵਿੰਦਰ ਦੀ ਕਾਰ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਅਤੇ ਲਿਖਿਆ ਕਿ ਉਹਨਾਂ ਦਾ ਬਦਲਾ ਪੂਰਾ ਹੋ ਗਿਆ ਹੈ। ਇਸ ਪੋਸਟ ਦੀ ਖਾਸ ਗੱਲ ਇਹ ਸੀ ਕਿ ਜਿਨ੍ਹਾਂ ਖਾਤਿਆਂ ਤੋਂ ਅਜਿਹੀਆਂ ਗੱਲਾਂ ਲਿਖੀਆਂ ਗਈਆਂ ਸਨ, ਉਹਨਾਂ ਵਿੱਚੋਂ ਜ਼ਿਆਦਾਤਰ ਅਪਰਾਧੀ ਜੇਲ੍ਹ ਵਿੱਚ ਸਨ। ਸਾਲ ਸੀ 1985, ਜਦੋਂ Punjab ਵਿੱਚ ਅੱਤਵਾਦ ਚਰਚਾ ਦਾ ਵਿਸ਼ਾ ਸੀ। ਉਹਨਾਂ ਦਿਨਾਂ ਵਿੱਚ ਅਪਰਾਧਿਕ ਗਰੋਹਾਂ ਦੀ ਉੱਥੇ ਬਹੁਤੀ ਹੋਂਦ ਨਹੀਂ ਸੀ। ਇਸੇ ਸਾਲ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਰਹਿਣ ਵਾਲੇ ਪ੍ਰਭਜਿੰਦਰ ਸਿੰਘ ਉਰਫ ਡਿੰਪੀ ਦਾ ਨਾਂ ਪਹਿਲੀ ਵਾਰ ਵੱਡੇ ਪੱਧਰ ਤੇ ਸੁਣਨ ਨੂੰ ਮਿਲਿਆ। ਇਹ gangster ਬਾਅਦ ਵਿੱਚ dimpy chandbhan ਬਣ ਗਿਆ। ਸਾਲ 1985 ਵਿੱਚ Punjab ਯੂਨੀਵਰਸਿਟੀ ਦੇ ਵਿਦਿਆਰਥੀ ਆਗੂ ਮੱਖਣ ਸਿੰਘ ਦੇ ਕਤਲ ਵਿੱਚ ਡਿੰਪੀ ਦਾ ਨਾਂ ਆਇਆ ਸੀ, ਪਰ ਇਸ ਮਾਮਲੇ ਵਿੱਚ ਉਸ ਨੂੰ ਦੋਸ਼ੀ ਨਹੀਂ ਪਾਇਆ ਗਿਆ ਸੀ। ਡਿੰਪੀ ਖੁਦ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ ਸੀ। ਬਚਪਨ ਵਿੱਚ ਹੀ ਉਸ ਦੇ ਪਿਤਾ ਦੀ ਮੌਤ ਹੋ ਗਈ ਅਤੇ ਉਸ ਦੀ ਵਿਧਵਾ ਮਾਂ ਨੇ ਉਸ ਨੂੰ ਪਾਲਿਆ। ਹੌਲੀ ਹੌਲੀ ਅਪਰਾਧ ਦੀ ਦੁਨੀਆ ਰਾਹੀਂ ਡਿੰਪੀ ਨੇ ਰਾਜਨੀਤੀ ਵਿੱਚ ਆਉਣ ਲਈ ਪੌੜੀ ਤਿਆਰ ਕਰ ਲਈ ਸੀ। ਦੱਸਿਆ ਜਾਂਦਾ ਹੈ ਕਿ ਵਿਦਿਆਰਥੀ ਆਗੂ ਡਿੰਪੀ ਸਿਮਰਨਜੀਤ ਸਿੰਘ ਮਾਨ ਦੇ ਕਰੀਬੀ ਸਨ। ਸਿਮਰਜੀਤ ਸਿੰਘ ਮਾਨ ਅਕਾਲੀ ਦਲ ਦੇ ਵੱਡੇ ਆਗੂ ਸਨ। 1989 ਦੇ ਸਮੇਂ Punjab ਵਿੱਚ ਵੀ ਅਕਾਲੀ ਦਲ ਦੀ ਚੰਗੀ ਪਕੜ ਸੀ। ਹਾਲਾਂਕਿ ਬਾਅਦ ਵਿੱਚ ਮਾਨ ਨੇ ਅਕਾਲੀ ਦਲ ਤੋਂ ਵੱਖ ਹੋ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਗਠਨ ਕੀਤਾ। ਪਰ ਉਸ ਸਮੇਂ ਦੌਰਾਨ Punjab ਵਿੱਚ ਚੋਣਾਂ ਵਾਰ-ਵਾਰ ਮੁਲਤਵੀ ਹੋ ਰਹੀਆਂ ਸਨ ਅਤੇ ਪੁਲਿਸ ਦੀ ਸਖਤੀ ਵੱਧਦੀ ਜਾ ਰਹੀ ਸੀ। ਇਸ ਕਾਰਨ ਡਿੰਪੀ ਆਪਣੀਆਂ ਸਿਆਸੀ ਇੱਛਾਵਾਂ ਨੂੰ ਪਿੱਛੇ ਛੱਡ ਕੇ ਯੂਪੀ ਭੱਜ ਗਿਆ। ਉੱਥੇ ਉਹਨਾਂ ਦੀ ਮੁਖਤਾਰ ਅੰਸਾਰੀ ਨਾਲ ਮੁਲਾਕਾਤ ਹੋਈ। ਉੱਥੋਂ ਉਹ ਬਾਅਦ ਵਿੱਚ ਕਰਨਾਟਕ ਚਲਾ ਗਿਆ, ਜਿੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡਿੰਪੀ ਦਾ ਪਰਿਵਾਰ ਖੇਤੀ ਕਰਦਾ ਸੀ। ਪਰਿਵਾਰ ਵਿੱਚ ਕਿਸੇ ਦਾ ਵੀ ਕੋਈ ਅਪਰਾਧਿਕ ਪਿਛੋਕੜ ਨਹੀਂ ਸੀ। ਉਹ ਖੁਦ ਚੰਡੀਗੜ੍ਹ ਪੜ੍ਹਨ ਲਈ ਆਇਆ ਸੀ, ਪਰ ਕਤਲ ਕੇਸ ਵਿੱਚ ਉਸ ਦਾ ਨਾਮ ਆਉਣ ਤੋਂ ਬਾਅਦ ਉਸ ਦੀ ਜ਼ਿੰਦਗੀ ਇੱਕ ਵੱਖਰੇ ਟਰੈਕ ਤੇ ਚਲੀ ਗਈ ਸੀ। ਇੰਡੀਆ ਟੂਡੇ ਮੈਗਜ਼ੀਨ ਵਿੱਚ ਸਾਲ 1997 ਵਿੱਚ ਇੱਕ ਲੇਖ ਪ੍ਰਕਾਸ਼ਿਤ ਹੋਇਆ ਸੀ। ਇਸ ਵਿੱਚ ਦੱਸਿਆ ਗਿਆ ਸੀ ਕਿ ਡਿੰਪੀ ਨੇ Punjab ਦੇ ਅੱਤਵਾਦੀਆਂ ਨੂੰ ਹਥਿਆਰਾਂ ਦੀ ਸਪਲਾਈ ਕਰਕੇ ਆਪਣੇ ਅਪਰਾਧਿਕ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ। ਫਿਰ ਉਸ ਨੂੰ ਮਹਿੰਗੀਆਂ ਕਾਰਾਂ ਅਤੇ ਸ਼ਾਹੀ ਜੀਵਨ ਜੀਣ ਦਾ ਜਨੂੰਨ ਹੋ ਗਿਆ। ਪਰ ਇਸ ਦੇ ਲਈ ਉਸ ਨੂੰ ਹੋਰ ਪੈਸਿਆਂ ਦੀ ਲੋੜ ਸੀ। ਦਸੰਬਰ 1996 ਵਿੱਚ ਉਸਨੇ ਪਹਿਲੀ ਕਿਡਨੈਪਿੰਗ ਕੀਤੀ। ਇਸ ਵਿੱਚ ਉਸ ਦੀ ਹਿੱਸੇਦਾਰੀ 50 ਲੱਖ ਰੁਪਏ ਸੀ। ਇਹਨਾਂ ਚੋਂ ਡਿੰਪੀ ਨੇ 22 ਲੱਖ ਰੁਪਏ ਲੈ ਕੇ ਸ਼ਰਾਬ ਦਾ ਕਾਰੋਬਾਰ ਸ਼ੁਰੂ ਕੀਤਾ ਸੀ, ਜਦਕਿ 12 ਲੱਖ ਰੁਪਏ ਉਸਨੇ ਕਿਸੇ ਹੋਰ ਕੰਮ ਲਈ ਵਰਤੇ ਸਨ। ਫਿਰ ਡਿੰਪੀ ਨੇ ਆਪਣਾ ਗੈਂਗ ਬਣਾ ਲਿਆ। ਇਸ ਵਿੱਚ ਤਿੰਨ ਬੇਰੁਜ਼ਗਾਰ ਲੜਕੇ ਲਏ ਗਏ ਜੋ ਮੱਧ ਵਰਗੀ ਪਰਿਵਾਰਾਂ ਵਿੱਚੋਂ ਸਨ। ਡਿੰਪੀ ਫਿਰ ਜਲਦੀ ਤੋਂ ਜਲਦੀ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦਾ ਸੀ। ਇਸ ਦੌਰਾਨ ਉਸ ਨੂੰ ਪਤਾ ਲੱਗਾ ਕਿ ਬੈਂਗਲੁਰੂ 'ਚ ਇੱਕ ਕਾਰੋਬਾਰੀ ਬਿਨਾਂ ਸੁਰੱਖਿਆ ਦੇ ਰਹਿੰਦਾ ਹੈ, ਜਿਸ ਦਾ ਨਾਂ ਨਿਰਮਲ ਜੈਪੁਰੀਆ ਹੈ।
ਡਿੰਪੀ ਨੇ ਨਿਰਮਲ ਨੂੰ ਅਗਵਾ ਕਰ ਲਿਆ ਅਤੇ 5 ਕਰੋੜ ਰੁਪਏ ਦੀ ਫਿਰੌਤੀ ਮੰਗੀ। ਪਰ ਜਦੋਂ ਉਸਨੇ ਫਿਰੌਤੀ ਲਈ ਫੋਨ ਕੀਤਾ ਤਾਂ ਉਹ 40 ਮਿੰਟ ਤੱਕ ਕਾਲ ਤੇ ਰਿਹਾ। ਇਸ ਦੌਰਾਨ ਪੁਲਿਸ ਮੁਲਾਜ਼ਮ ਬਿਨਾਂ ਦੱਸੇ ਉਸ ਨਾਲ ਗੱਲਾਂ ਕਰਦਾ ਰਿਹਾ। ਪੁਲਿਸ ਨੇ ਉਸ ਨੂੰ ਟਰੈਕ ਕਰਕੇ ਫੜ ਲਿਆ। ਬਾਅਦ 'ਚ ਉਸ ਨੂੰ ਦਿੱਲੀ ਅਤੇ ਫਿਰ ਹਰਿਆਣਾ ਦੀ ਜੇਲ੍ਹ 'ਚ ਭੇਜ ਦਿੱਤਾ ਗਿਆ, ਪਰ ਫਿਰ ਉਹ ਪੁਲਿਸ ਦੀ ਗ੍ਰਿਫਤ 'ਚੋਂ ਭੱਜਣ 'ਚ ਕਾਮਯਾਬ ਹੋ ਗਿਆ। ਡਿੰਪੀ ਦੇ ਉਸ ਤਰ੍ਹਾਂ ਫਰਾਰ ਹੋਣ ਤੋਂ ਬਾਅਦ punjab ਅਤੇ ਹਰਿਆਣਾ ਦੀ ਪੁਲਿਸ ਹਰਕਤ ਵਿੱਚ ਆਈ ਅਤੇ ਉਸ ਨੂੰ ਦੁਬਾਰਾ ਫੜ ਲਿਆ ਗਿਆ। ਫਿਰ 2004 ਵਿੱਚ ਉਹ ਬਠਿੰਡਾ ਜੇਲ੍ਹ ਵਿੱਚੋਂ ਰਿਹਾਅ ਹੋ ਗਿਆ। ਪਰ ਉਦੋਂ ਤੱਕ ਡਿੰਪੀ ਕ੍ਰਾਈਮ ਦੀ ਦੁਨੀਆ 'ਚ ਵੱਡਾ ਨਾਂ ਬਣ ਚੁੱਕਾ ਸੀ। ਦੱਸਿਆ ਜਾਂਦਾ ਹੈ ਕਿ ਉਸ ਦੀ ਰਿਹਾਈ ਮੌਕੇ ਉਹਨਾਂ ਦੇ ਸਵਾਗਤ ਲਈ ਕਰੀਬ 500 ਗੱਡੀਆਂ ਦਾ ਕਾਫਲਾ ਪੁੱਜਾ ਸੀ। ਇਸ ਤੋਂ ਬਾਅਦ ਡਿੰਪੀ ਜ਼ਿਆਦਾ ਦੇਰ ਤੱਕ ਨਹੀਂ ਜੀ ਸਕਿਆ। 2004 ਆਉਂਦੇ ਆਉਂਦੇ ਉਸ ਦੇ ਵੈਰੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੋ ਗਏ ਸਨ। ਇਸ ਤਰ੍ਹਾਂ ਡਿੰਪੀ ਦਾ ਵੀ ਇੱਕ ਗੈਂਗ ਵਾਰ ਵਿੱਚ ਕਤਲ ਹੋ ਗਿਆ। ਹਮਲੇ ਦੀ ਸ਼ੈਲੀ ਕੁਝ ਹੱਦ ਤੱਕ ਮੂਸੇਵਾਲਾ ਤੇ ਹਮਲੇ ਵਰਗੀ ਸੀ। 7 ਜੁਲਾਈ 2006 ਨੂੰ ਚੰਡੀਗੜ੍ਹ ਵਿੱਚ ਬਾਈਕ ਸਵਾਰ ਬਦਮਾਸ਼ਾਂ ਵੱਲੋਂ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਇਹ ਕਤਲੇਆਮ ਸੁਖਨਾ ਝੀਲ ਨੇੜੇ ਹੋਇਆ। ਰਾਤ ਕਰੀਬ 8 ਵਜੇ ਡਿੰਪੀ ਆਪਣੀ ਪ੍ਰੇਮਿਕਾ ਹਰਨੀਵ ਕੌਰ ਨਾਲ ਕਲੱਬ ਤੋਂ ਡਿਨਰ ਕਰਕੇ ਵਾਪਸ ਆ ਰਿਹਾ ਸੀ। ਜਿਵੇਂ ਹੀ ਉਸ ਦੀ ਨੀਲੀ ਸਵਿਫਟ ਕਾਰ ਸੁਖਨਾ ਝੀਲ ਨੇੜੇ ਪਹੁੰਚੀ ਤਾਂ ਬਾਈਕ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੀਆਂ। 48 ਸਾਲਾ ਡਿੰਪੀ ਦੇ ਪੇਟ ਅਤੇ ਛਾਤੀ ਵਿੱਚ ਗੋਲੀਆਂ ਲੱਗੀਆਂ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਜਦਕਿ ਹਰਨੀਵ ਕੌਰ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਜਾਨ ਬਚ ਗਈ।